ਆਂਟੀ ਬੈਠੇ ਨਾਲ ਗੱਲਾਂ। ਹੋਰ ਮੰਮੀ, ਦੇਖ ਲਿਆ ਪਿੰਡ ਅੱਜ ਚੜ੍ਹ ਕੇ ਉੱਪਰ? ਅੱਜ ਮੰਮਾ ਨੂੰ ਲੱਗੀ ਆ ਮਿਲਣ, ਚਾਹ ਪੀ ਕੇ ਹਟੇ ਆ ਤੇ ਆਂਟੀ ਵੀ ਖੜੇ ਇੱਧਰ। ਚੰਗਾ ਆਂਟੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my new vlog। ਤੁਸੀਂ ਕਿਵੇਂ ਹੋ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ। ਹੁਣ ਚੱਲੇ ਅਸੀਂ ਗੁਰਦੁਆਰਾ ਸਾਹਿਬ 'ਚ, ਪਾਠ ਚੱਲ ਰਿਹਾ, ਤੁਹਾਨੂੰ ਪਿੱਛੇ ਸੁਣ ਵੀ ਰਿਹਾ ਹੋਣਾ। ਅੱਜ ਮਰਗਤ ਦਾ ਪਾਠ ਸੀਗਾ ਤੇ ਅਸੀਂ ਉੱਥੇ ਚੱਲੇ ਆ। ਮੰਮਾ ਵੀ ਤਿਆਰ ਹੋ ਗਏ ਅਸੀਂ ਤੇ ਬੱਚੇ ਇੱਥੇ ਖੇਡ ਰਹੇ ਆ, ਤੁਹਾਨੂੰ ਉਹ ਵੀ ਦਿਖਾਉਣੀ ਆ। ਆਂਟੀ ਬੈਠੇ ਨਾਲ ਗੱਲਾਂ ਕਰਦੇ। ਹਾਏ ਹਾਏ, ਬੱਚੇ ਖੇਡ ਰਹੇ ਸੀਗੇ ਇੱਥੇ। ਦੇਖੋ ਗਿੱਲਾ ਹੈ ਨਾ, ਗਿੱਲੇ ਕਰਕੇ ਬੱਚਿਆਂ ਨੂੰ ਅਸੀਂ ਕਿਹਾ ਤੁਸੀਂ ਬੈਠ ਜਾਓ। ਪਹਿਲਾਂ ਦੋ ਤਿੰਨ ਵਾਰੀ ਵਿਚਾਰੇ ਸਲਿੱਪ ਹੋ ਗਏ ਮਿੱਟੀ ਕਰਕੇ, ਕਿਉਂਕਿ ਮਿੱਟੀ ਹੈ ਨਾ ਉੱਪਰ ਪਾਉਣੀ ਹੈ ਨਾ, ਟਾਇਲ ਲਗਾਉਣੀ ਆ। ਟਾਇਲ ਲਈ ਲੁੱਕ ਲਾ ਕੇ ਗਏ ਆ ਕੱਲ ਤੇ ਅੱਜ ਉਹ ਆਏ ਨਹੀਂ ਹੈਗੇ। ਅੱਜ ਬਸ ਆ ਲਪਾਈ ਦਾ ਕੰਮ ਚੱਲ ਰਿਹਾ। ਜੋ ਹੁਣ ਆਏ ਆ ਜੀ ਅਸੀਂ ਗੁਰਦੁਆਰਾ ਸਾਹਿਬ ਤੋਂ। ਗੁਰਦੁਆਰਾ ਸਾਹਿਬ ਤੋਂ ਮੈਂ ਸ਼ੂਟ ਨਹੀਂ ਕੀਤਾ ਸੀਗਾ, ਪਾਠ ਸੀਗਾ ਬਰਗਰ ਦਾ, ਉੱਥੇ ਗਏ ਸੀਗੇ ਸਾਰੇ ਜਾਣੇ, ਬੱਚੇ ਵੀ, ਮੈਂ ਵੀ, ਤੇ ਹੁਣ ਘਰ ਆ ਗਏ ਆ। ਅੱਜ ਅਸੀਂ ਚੱਲੇ ਘਰ ਨੂੰ। ਨਾਲੇ ਅੱਜ 4 ਦਿਨ ਹੋ ਗਏ ਸਾਨੂੰ ਆਇਆਂ ਨੂੰ ਤੇ ਅੱਜ ਅਸੀਂ ਚਲੇ ਜਾਣਾ। 4 ਦਿਨ ਲਈ ਉਹ ਆਏ ਸੀਗੇ, ਬਹੁਤ ਆ ਸਾਡੇ ਲਈ। ਮੰਮਾ ਨੂੰ ਦਿਖਾਉਣ ਚੱਲੇ ਆ ਮੈਂ ਉੱਪਰ। ਮੰਮਾ ਕਹਿੰਦੇ ਉੱਪਰ ਦਿਖਾ ਕੇ ਆਓ ਸਾਨੂੰ, ਕਿਉਂਕਿ ਮੰਮਾ ਕਦੇ ਚੜ੍ਹਦੇ ਹੀ ਨਹੀਂ, ਦੇਖੇ ਹੀ ਨਹੀਂ ਕਦੇ ਉੱਤੇ ਜਾ ਕੇ ਇਹਨਾਂ ਨੇ। ਤੇ ਸਾਡੇ ਤਾਂ ਗਲੀ ਦੇ ਜਿਹੜੇ ਡੌਗੀ ਆ, ਉਹ ਵੀ ਅੰਦਰ ਆ ਕੇ ਸੌ ਜਾਂਦੇ ਆਰਾਮ ਨਾਲ, ਕਿਉਂਕਿ ਪਤਾ ਕਿਹੜੇ ਕੁਛ ਕਹਿੰਦੇ ਅਸੀਂ ਕੋਈ। ਇਹਨਾਂ ਨੂੰ ਗਰਮੀ ਲੱਗਦੀ, ਉਰੇ ਠੰਡਾ ਏ। ਅੱਜ ਮੰਮਾ ਕਹਿੰਦੇ ਮੈਨੂੰ ਉੱਪਰ ਦਿਖਾ ਕੇ ਆਓ, ਲੁੱਕ ਪਾਈ ਸੀਗੀ ਕੱਲ, ਉੱਤੇ ਟਾਇਲ ਲਾਉਣੀ ਹੈ ਨਾ, ਇਸ ਕਰਕੇ। ਹੁਣ ਚੱਲੇ ਹਾਂ ਉੱਪਰ ਨੂੰ ਦੇਖਣ ਸੀ। ਅੱਛਾ, ਉਹ ਵੀ ਆ ਗਏ ਲੁੱਕ ਵਾਲੇ। ਨਮਸਤੇ ਭਈਆ। ਅੱਛਾ, ਅੱਜ ਇੱਧਰ ਪਾਉਣ ਲੱਗਿਆ ਹੈ, ਠੀਕ ਹੈ। अभी आए हो? बादल हुआ था ना, इसीलिए नहीं आए होगे आप। ਹਾਂਜੀ, ਹੁਣ ਘਟ ਗਿਆ। ਤੇ ਇੱਧਰ ਜਿਹੜੀ ਪੁਰਾਣੇ ਘਰ ਦੇ ਵਿੱਚ ਟਾਇਲ ਲੱਗੀ ਹੋਈ ਸੀਗੀ, ਉਹ ਕਲੀਨ ਕੀਤੀ ਆ। ਇਹ ਕਲੀਨ ਕਰਕੇ ਯੂਜ਼ ਕਰਾਂਗੇ, ਇੱਥੇ ਹੀ ਲਗਾ ਲਾਂਗੇ। ਉੱਪਰ ਚੱਲਦੇ ਹੁਣ। ਇਹ ਨਾ ਰਾਜਸਥਾਨੀ ਆ ਜੋ ਲੁੱਕ ਪਾਉਂਦੇ ਆ, ਇੱਥੇ ਹੀ ਰਹਿੰਦੇ ਆ ਸਾਡੇ ਲਾਗ ਦੇ ਪਿੰਡ 'ਚ।
ਉਹ ਘਾਟਾ ਜ਼ਿਆਦਾ ਲਾਲ ਚਿੱਟਾ ਲੱਗਿਆ ਹੋਇਆ ਕਰੀ ਹੈ।
ਹਾਏ,
ਇੱਕ ਮਿੰਟ, ਮੈਂ ਕਰਦਾ ਬੈਕ ਕਾਲ ਹੁਣੇ।
ਅੱਜ ਲਪਾਈ, ਅੱਜ ਸਾਡਾ ਠੇਕੇਦਾਰ ਲੱਗਿਆ ਹੋਇਆ ਉੱਤੇ ਲਪਾਈ ਕਰ। ਇਹ ਤਾਂ ਕਮਰਾ ਹੀ ਬਣਾਤਾ, ਟੈਂਕੀ ਵਾਸਤੇ ਨਹੀਂ, ਇਹ ਤਾਂ ਕਮਰਾ ਹੀ ਆ।
ਕਮਰਾ ਵਧੀਆ ਬਣਾ ਲਿਆ ਇੱਥੇ ਤਾਂ।
ਬੈੱਡ ਰੱਖ ਸਕਦੇ ਇੱਥੇ ਅਸੀਂ।
ਸੋਲਰ ਦਾ ਉਹ ਬਕਸਾ ਵੀ ਕਿਤੇ ਰੱਖਣਾ ਨਾ ਸੋਲਰ ਦਾ।
ਕਿਹਦਾ?
ਸੋਲਰ, ਹਾਂ, ਸੋਲਰ ਲਾਉਣਾ ਇੱਥੇ, ਸੋਲਰ ਬਾਕਸ।
ਲਾਡੀ ਨੇ ਕਿਹਾ?
ਹਾਂ, ਉਹਦਾ ਬਕਸਾ ਰੱਖਣਾ ਇੱਥੇ।
ਅੱਛਾ, ਬਕਸਾ ਰੱਖਣਾ ਇੱਥੇ, ਸੋਲਰ ਲਾਉਣਾ ਉਹਨੇ। ਠੀਕ ਹੈ, ਸਾਨੂੰ ਪਤਾ ਨਹੀਂ ਨਾ, ਸਾਨੂੰ ਕਿਹੜੇ ਨੇ ਦੱਸਿਆ ਕੀ ਕੀ ਕਰੀ ਜਾਂਦਾ ਉਹ।
ਹਾਂ, ਉਹਦੇ
ਕਹਿੰਦਾ ਸੋਲਰ ਵੀ ਲਗਵਾਉਣਾ ਤਾਂ ਬਕਸਾ ਅੰਦਰ ਰੱਖਣਾ, ਇਸ ਕਰਕੇ ਬੜਾ ਬਣਾਇਆ ਰੂਮ। ਰੂਮ ਹੀ ਆ, ਟੈਂਕੀ ਰੱਖਣੀ ਵੈਸੇ ਤਾਂ। ਕੱਲ ਇੱਥੇ ਲੁੱਕ ਪਾ ਦਿੱਤੀ ਆ ਤੇ ਇਹਦੇ ਉੱਪਰ ਨਾ ਹੁਣ ਉਹ ਰੇਤਾ ਵਿਛਾਤਾ ਲੁੱਕ ਤੇ, ਉਹਨਾਂ ਨੇ ਮਿੱਟੀ ਵਿਛਾਤੀ ਆ। ਦੇਖੋ ਸਾਰੀ ਲੁੱਕ। ਇਹ ਵਾਲੀ ਅਸੀਂ ਕਹਿੰਦੇ ਸੀ ਕੱਲ ਵੀ ਪਿਛਲੇ ਪਾਸੇ ਤੋਂ ਹੈ।
ਤੁਸੀਂ ਆਹ ਚੀਜ਼ ਨਹੀਂ ਨਾ ਦੇਖਿਆ ਹਜੇ।
ਹੂੰ ਹੂੰ
ਤੁਸੀਂ ਆਹ ਦੇਖ ਲਿਓ ਵੀ ਆਹ ਕੜੀ ਹੋਈ ਜਿਹੜੀ ਆ, ਉਹ ਜਿਹੜੀ ਆਹ ਹੋਣੀ ਹੈ ਕੰਧ, ਜਿਹੜੀ ਉਹ
ਠੀਕ ਠੀਕ ਆ, ਉੱਪਰ ਦੇਖਿਆ ਹੀ ਨਹੀਂ ਮੰਮੀ, ਡਬਲ ਆ। ਹਾਂ, ਉਹਦੀ ਛੱਡੀ ਹੋਈ ਆ, ਉਹ ਦੇਖੀ ਉਹ ਨਹੀਂ ਨਾ ਹੈਗੀ ਅਸੀਂ।
ਕੰਧ ਆਉਣੀ।
ਕੱਲ ਨਾ ਅਸੀਂ ਡਰ ਗਏ, ਅਸੀਂ ਕਿਹਾ ਵੀ ਐਡੀ ਬੜੀ ਸਲੇਬ ਨੂੰ ਇੱਕ ਪਤਲੀ ਜਿਹੀ ਕੰਧ ਤੇ ਟਿਕਾਇਆ ਹੋਇਆ। ਉਹ ਕਹਿੰਦੇ ਨਹੀਂ ਵੀ ਇਹ ਤਾਂ ਡਬਲ ਆ, ਉਹ ਨੀਚੇ ਛੱਡੀ ਹੋਈ ਆ ਪੈਂਡਿੰਗ, ਇਹਨੂੰ ਪੂਰਾ ਕਰਨਾ। ਜਦੋਂ ਲਪਾਈ ਹੋਊਗੀ ਨਾ ਫਿਰ ਉੱਤੇ ਪੂਰੀ ਕਰ ਦੇਣਗੇ ਵੀ। ਹੋਰ ਮੰਮੀ ਦੇਖ ਲਿਆ ਪਿੰਡ ਅੱਜ ਚੜ੍ਹ ਕੇ ਉੱਪਰ? ਅੱਜ ਪਹਿਲੀ ਵਾਰ ਚੜੇ ਹੋਣੇ ਨਾ ਤੁਸੀਂ ਤਾਂ। ਚੱਲ ਦੇਖ ਲੋਕ ਰਹਿੰਦੇ ਆ ਨਾਲੇ ਵਿੱਚ, ਫਿਰ ਚੜੇ ਨਹੀਂ ਕਦੇ ਕਿਉਂਕਿ ਟਾਈਮ ਹੀ ਨਹੀਂ ਲੱਗਦਾ ਕੰਮਾਂ ਦੇ ਵਿੱਚ ਕਦੇ।
ਡਰਦੀ ਆ ਮੈਂ ਤਾਂ ਹੁਣ ਡਰਦੀ ਪੌੜੀ ਕਰਕੇ ਚੜ ਗਈ।
ਹਾਂ, ਇੱਕ ਡਰ ਵੀ ਲੱਗਦਾ, ਸਹੀ ਗੱਲ ਆ। ਸਾਰਾ ਪਿੰਡ ਨਜ਼ਰ ਆਉਂਦਾ ਇੱਥੇ ਤੋਂ।
बोला मैं पर्दी निकालना, इसलिए मैंने कल डाल देना घर से
ਮੰਮਾ,
नीचे से डाल
ਅੱਜ ਇੱਥੇ ਸਿੱਧੀ ਪੌੜੀ ਲੱਗੀ, ਇੱਥੇ ਗੋਲ ਗੋਲ ਪੌੜੀ ਲੱਗੂਗੀ ਨਾ?
ਨਹੀਂ, ਆਹੀ ਲਗਵਾਉਣੀ ਆ, ਇਹੀ ਫਿਕਸ ਕਰਾ ਦੇਣੀ।
अभी तो डाल।
ਗੋਲ ਗੋਲ।
ਨਹੀਂ ਨਹੀਂ, ਗੋਲ ਨਹੀਂ ਲਗਵਾਉਣੀ, ਇਹਨੂੰ ਹੀ ਫਿਕਸ ਕਰਾ ਦੇਣਾ। ਜਿਹੜੀ ਆ ਪੌੜੀ ਆ, ਇਹੀ ਫਿਕਸ ਕਰਨ ਨੂੰ ਕਿਹਾ ਲਾਡੀ ਨੇ ਕਿ ਨਹੀਂ? ਹਾਂ, ਇਹੀ ਕਿਹਾ, ਹੋਰ ਤਾਂ ਕੋਈ ਨਹੀਂ। ਕਿਉਂਕਿ ਇਹਦੇ ਆ ਬਸ ਪਟਾ ਕੇ ਇਹਦੀ ਜਿਹੜੀ ਅੱਧੀ ਛੱਡੀ ਹੋਈ ਇਹਨੂੰ ਪੂਰੀ ਕਰਾ ਦੇਣਾ ਨਾ ਥੱਲੇ ਤੱਕ।
ਹਾਂ, ਕਿਉਂਕਿ ਉਹਦੇ ਥੱਲੇ ਅੱਡੇ ਘਟਦੇ ਆ, ਉੱਥੇ ਬਜਰੀ ਦਾ ਬਣਾ ਦਾਂਗੇ।
ਹਾਂ ਹਾਂ ਹਾਂ, ਉੱਚਾ ਜਿਹਾ ਪੌੜੀ ਬਣਾ ਦਿਓ ਨੀਚੇ ਨਾ।
ਹਾਂ, ਉੱਥੇ ਦੋ ਦੋ ਸਟੈਪ ਬਣਾ ਦਾਂਗੇ ਪੌੜੀ ਉਹਦੇ ਬਜਰੀ ਦੇ।
ਬਜਰੀ ਦੇ, ਹਾਂ, ਲੱਗ ਜਾਣਾ ਰੈਂਪ।
ਠੀਕ।
ਨਾਲੇ ਪੌੜੀ ਨੂੰ ਸਪੋਰਟ ਹੋ ਜੂ, ਨਾਲੇ ਉੱਪਰ ਇਹਨੂੰ ਜੁਆਇੰਟ ਨਹੀਂ ਪਾਉਣਾ ਪੈਣਾ ਹੈਗਾ।
ਜੇ ਟੈਲਾਂ ਲੈ ਕੇ ਚੜਨਾ ਨਾ, ਫਿਰ ਇਹਨੇ ਹਿੱਲਣਾ ਇਹਨੂੰ ਪਹਿਲਾਂ ਹੀ ਕਰ ਦਿਓ।
ਕਿਉਂਕਿ ਕੱਚਾ ਜਿਹਾ ਕੰਮ ਕਰਿਆ ਹੋਇਆ, ਥੋੜਾ ਜਿਹਾ ਬਚਾਓ ਨਾਲੇ ਕਰ ਹੋਣਾ ਉੱਥੇ ਤਾਂ।
ਇਹ ਉਸ ਦਿਨ ਫਿਰ ਬੰਦੇ ਜ਼ਿਆਦਾ ਤੇ ਤਾਂ ਹੀ ਫਿਰ ਮੈਂ ਚੱਲ ਝੱਟ ਲਾ ਲੈਂਦੇ ਅੱਜ।
ਹੁਣ ਵੀ ਦੇਖ ਕੇ ਚੜ੍ਹਨਾ ਪੈਣਾ ਉੱਪਰ ਇਹਨਾਂ ਨੂੰ ਸਮਾਨ ਲੈ ਕੇ।
ਨਹੀਂ ਆਇਆ ਤਾਂ ਕਿਤੇ ਨਹੀਂ ਜਾਂਦਾ, ਉੱਥੇ ਉਹ ਫਸਾਇਆ ਹੋਇਆ ਹੁੱਕ।
ਫਸਾਇਆ ਹੋਇਆ ਆਏ।
ਹਾਂ ਹਾਂ,
ਸੇਫਟੀ ਤੁਹਾਡੇ ਹੱਥ 'ਚ ਆ, ਤੁਹਾਡੇ ਹੀ ਬੰਦੇ ਆ ਸਾਰਿਆਂ ਨੇ ਚੜ੍ਹਨਾ ਜਿਨ੍ਹਾਂ ਨੇ ਸਮਾਨ ਲੈ ਕੇ।
ਨਾ ਕੋਈ ਗੱਲ ਨਹੀਂ।
ਥੋੜਾ ਜਿਹਾ ਆਪਣਾ ਦੇਖ ਕੇ ਹੀ ਕਰੀ ਹੁਣ।
ਮੈਂ ਹੌਲੀ ਹੌਲੀ।
ਇਹ ਤਾਂ ਜਦ ਮੈਂ ਉਰੇ ਆਇਆ ਜੀ, ਜਦ ਆਉਣ ਲੱਗੇ ਮੈਂ ਸਾਰਾ ਸਫਾਈ ਕਰਿਆ ਜੀ ਆ ਕੇ ਪਹਿਲਾਂ ਮੈਂ।
ਹਾਂ, ਅਸੀਂ ਨੀਚੇ।
ਹੁਣ ਨਾ ਮੁਰੇ।
ਮੰਮੀ, ਆਹ ਦੇਖ ਕਿੰਨਾ ਠੰਡਾ ਹੈ ਬਰਾਂਡਾ। ਆ ਨਾ ਮੰਮੀ, ਇੱਥੇ ਬਹਿ ਜਾਇਆ ਕਰਿਓ, ਇੱਥੇ ਆਪਾਂ ਝੂਲਾ ਲਾ ਦੇਣਾ, ਝੂਲਾ ਲਾ ਦੇਣਾ ਇੱਥੇ। ਇੱਥੇ ਬੜਾ ਬੱਚਿਆਂ ਵਾਸਤੇ ਵੀ, ਕਿਉਂਕਿ ਫਿਰ ਤਾਂ ਸੇਫਟੀ ਹੋ ਜਾਣੀ ਜਦੋਂ ਜੰਗਲਾ ਹੋ ਗਿਆ। ਇੱਥੇ ਬਰਾਂਡੇ ਵਿੱਚ ਨਾ ਝੂਲਾ ਹੀ ਰੱਖਾਂਗੇ, ਜਿਹਦੇ ਨਾਲ ਵੀ ਇੰਜੋਏ ਕਰ ਸਕਦੇ ਆਪਾਂ ਬਾਹਰਲਾ ਵੀ। ਆ ਮਸ਼ੀਨ ਆ, ਸਾਰਾ ਸਮਾਨ ਚੜਾਉਣ ਵਾਸਤੇ ਰੱਖੀ ਹੋਈ ਆ। ਸੀਮੈਂਟ, ਇੱਟਾਂ, ਸਾਰਾ ਕੁਝ ਇਹਦੇ ਜ਼ਰੀਏ ਚੜਦਾ, ਕਿਉਂਕਿ ਹੁਣ ਕਿੰਨਾ ਬੰਦਾ ਚੜੂਗਾ ਡੇਲੀ ਲੈ ਕੇ ਪੌੜੀਆਂ ਰਾਹੀਂ, ਕਿੰਨਾ ਔਖਾ ਨਾ। ਉਹਨਾਂ ਨੇ ਪੱਕਾ ਹੀ ਮਸ਼ੀਨ ਲਿਆ ਕੇ ਰੱਖਤੀ ਇੱਥੇ। ਇਹ ਰੜਕਾ ਕੀ ਕਰਨਾ? ਲੋਟ ਕਰਨ ਲੱਗੀ ਆ। ਤੀਲਾ ਨਿਕਲਿਆ ਹੋਈਆਂ ਇਹਨਾਂ ਦੀਆਂ। ਆਹ ਦੇਖੋ, ਮੈਂ ਕਹਿੰਦੀ ਸੀ ਨਾ, ਨਾਮ ਲਿਖਿਆ ਹੋਇਆ ਇਹਨਾਂ ਨੇ ਆਪਣਾ। ਉਹ ਨਾਮ ਲਿਖਿਆ ਹੋਇਆ ਵਿੱਚ ਹਾਰਟ ਬਣਾ ਕੇ ਮਿਸਤਰੀਆਂ ਨੇ।
ਗਣੇਸ਼।
ਹਾਂ, ਦਿਲੇਸ਼, ਦਿਲੇਸ਼। ਹਲੇ ਆਹ ਪੈਂਡਿੰਗ ਛੱਡਿਆ ਹੈ, ਕਿਉਂਕਿ ਪਾਣੀ ਨਿਕਲਣ ਵਾਸਤੇ ਜਗ੍ਹਾ ਛੱਡੀ ਹੋਈ ਹੈ, ਜਦ ਤੱਕ ਹਲੇ ਟਾਇਲ ਦਾ ਕੰਮ ਨਹੀਂ ਹੁੰਦਾ। ਨਹੀਂ ਕੱਲ ਕੰਪਲੀਟ ਹੋ ਜਾਣੀ ਸੀ। ਆਹ ਵਾਲੀ ਪੱਟੀ ਇਹਨਾਂ ਨੇ ਹਾਫ ਹੀ ਛੱਡਤੀ ਕਰਕੇ ਹਲੇ। ਦੇਖ ਲਿਆ ਬਾਈ ਘਰ ਮੰਮੀ ਨੇ ਵੀ ਉੱਪਰ ਚੜ੍ਹ ਕੇ, ਤੇ ਚੱਲੀਏ ਹੁਣ ਨੀਚੇ ਨੂੰ। ਅਮਰਵੀਰ, ਰੁਕ ਜਾ, ਗਿਰ ਸਕਦਾ ਹੈ। ਤੇਜ਼ ਤੇਜ਼ ਜਾਂਦਾ।
ਕੁੱਤਾ ਪਿਆ।
ਸਾਡਾ ਗੱਬਰ ਘਰ ਆਉਂਦਾ ਨਹੀਂ, ਉਹਦੇ ਆੜੀ ਇੱਥੇ ਆ ਕੇ ਪੈ ਜਾਂਦੇ ਆ। ਹੈਂ? ਅੱਛਾ, ਗੋਡੇ ਮੰਮਾ ਦੇ ਹੁਣ ਗੋਡੇ ਦੁਖਣ ਲੱਗ ਗਏ ਜਦੋਂ ਘਰ ਪੈ ਗਿਆ ਹੈ, ਫਿਰ ਚੜੂੰਗੇ ਕਿਵੇਂ ਉੱਪਰ? ਕਹਿੰਦੇ ਮੈਂ ਤੇ ਐਵੇਂ ਨਹੀਂ ਫੜ ਕੇ ਚੜ੍ਹ ਹੁੰਦਾ, ਸਿੱਧੇ ਡਾਇਰੈਕਟ ਨਹੀਂ ਉਤਰ ਹੁੰਦਾ, ਫੜ ਫੜ ਕੇ ਪੌੜੀ ਨੂੰ ਚੜ੍ਹ ਹੁੰਦਾ। ਗੋਡਿਆਂ ਨੇ ਜਵਾਬ ਦੇਤਾ ਹੁਣ ਜਦ ਘਰ ਬਣ ਗਿਆ। ਜਵਾਬ ਵੀ ਤਾਂ ਹੀ ਦਿੱਤਾ, ਜਗ੍ਹਾ ਦੇਖੋ ਕਿੰਨੀ ਉੱਚੀ ਨੀਵੀਂ ਆ, ਕਦੇ ਇੱਧਰ ਕਦੇ ਉਹ ਨੀਵੀਂ ਜਗ੍ਹਾ 'ਚ ਜਾਣਾ, ਫੇਰ ਉੱਪਰ ਚੜ੍ਹਨਾ, ਤਾਂ ਹੀ ਗੋਡੇ ਦੁਖਣ ਲੱਗ ਗਏ ਮੰਮਾ ਦੇ ਵੀ। ਹੁਣ ਮੰਮਾ ਲੱਗੇ ਸੀਗੇ ਕੱਪੜਿਆਂ ਨੂੰ ਜੋੜ ਕੇ ਰੱਖਣ, ਜੋ ਅੱਜ ਧੋਤੇ ਸੀਗੇ ਮੈਂ, ਤੇ ਨਾਲੇ ਗੱਲਾਂ ਕਰ ਰਹੇ ਸੀਗੇ ਮੇਰੇ ਨਾਲ। ਹੁਣ ਟਾਈਮ ਹੋ ਗਿਆ ਸੀ ਸਾਡੇ ਘਰ ਨੂੰ ਵਾਪਸ ਜਾਣ ਦਾ, ਤੇ ਥੋੜ੍ਹਾ ਜਿਹਾ ਟਾਈਮ ਮੈਂ ਕਿਹਾ ਬੈਠ ਕੇ ਮੰਮਾ ਨਾਲ ਗੱਲਾਂ ਕਰ ਲਈਏ, ਟਾਈਮ ਸਪੈਂਡ ਕਰ ਲਈਏ। ਹਲੇ ਦਿਲ ਤਾਂ ਕਰਦਾ ਸੀ ਹੋਰ ਰਹਿਣ ਨੂੰ, ਬਟ ਕੀ ਕਰੀਏ, ਹੁਣ ਸਹੁਰੇ ਘਰ ਵੀ ਜਾਣਾ ਜ਼ਰੂਰੀ ਆ। ਬਸ 4 ਦਿਨ ਲਈ ਉਹ ਆਈ ਸੀਗੀ। ਚਲੋ ਮੈਂ ਹੁਣ ਆਪਣੇ ਹਸਬੈਂਡ ਦੇ ਆਉਣ ਤੋਂ ਬਾਅਦ ਫਿਰ ਆਵਾਂਗੀ ਉਹਨਾਂ ਨਾਲ। ਹੁਣ ਬੱਚੇ ਤਾਂ ਜੀ ਚਲੇ ਗਏ ਪਾਪਾ ਨਾਲ, ਪਾਪਾ ਚਲੇ ਗਏ ਉਹਨਾਂ ਨੂੰ ਛੱਡਣ ਪਿੰਡ, ਤੇ ਮੈਂ ਵੀ ਤਿਆਰ ਆ। ਸਮਾਨ ਵਗੈਰਾ ਮੈਂ ਬੰਨ੍ਹ ਕੇ ਰੱਖ ਲਿਆ। ਬਾਕੀ ਦਿਨ ਮੈਂ ਬਲੌਗ ਬਣਾਇਆ ਨਹੀਂ, ਮੈਂ ਸਿਰਫ 4 ਦਿਨ ਰਹੀ ਹਾਂ। 4 ਦਿਨ ਹੋ ਗਏ ਮੈਨੂੰ ਆਈ ਨੂੰ ਇੱਥੇ, ਅੱਜ ਚੌਥਾ ਦਿਨ ਹੋ ਗਿਆ ਸਾਨੂੰ। ਜਿਸ ਦਿਨ ਅਸੀਂ PGI ਗਏ ਸੀ ਉਸ ਦਿਨ ਇਹ ਆ ਗਏ ਸੀਗੇ 17 ਤਰੀਕ ਨੂੰ, ਤੇ ਅੱਜ 21 ਤਰੀਕ ਹੋ ਗਈ ਆ। ਅੱਜ ਅਸੀਂ ਵਾਪਸ ਵੀ ਚੱਲੇ ਘਰ ਨੂੰ। ਟਾਈਮ ਮਿਲਿਆ ਨਹੀਂ, ਟਾਈਮ ਇਸ ਕਰਕੇ ਨਹੀਂ ਮਿਲਿਆ ਕਿਉਂਕਿ ਲਾਗ ਪਾਸ ਦੇ ਆਂਟੀ ਦੇ ਹੀ ਆਉਂਦੇ ਰਹਿੰਦੇ ਸੀਗੇ ਮੈਨੂੰ ਮਿਲਣ, ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਟਾਈਮ ਲੰਘ ਜਾਂਦਾ ਸੀਗਾ। ਮੇਰੀਆਂ ਫਰੈਂਡਸ ਸੀਗੀਆਂ, ਤਾਂ ਕਰਕੇ ਫਿਰ ਮੈਂ ਜ਼ਿਆਦਾਤਰ ਸ਼ੂਟ ਨਹੀਂ ਕੀਤਾ ਵਲੌਗਿੰਗ ਦਾ, ਤਾਂ ਹੀ ਲਾਈਵ ਵੀ ਮੈਂ ਤਾਂ ਹੀ ਨਹੀਂ ਆਈ ਹੈਗੀ ਇੰਨੇ ਦਿਨ। ਤੇ ਇੱਥੇ ਨੈਟਵਰਕ ਇਸ਼ੂ ਵੀ ਹੈ ਥੋੜ੍ਹਾ, ਤਾਂ ਕਰਕੇ ਵੀ ਪ੍ਰੋਬਲਮ ਆਉਂਦੀ ਆ ਵੀ ਰੇਂਜ ਹੁੰਦੀ ਨਹੀਂ ਹੈਗੀ। ਬਾਕੀ ਮਕਾਨ ਦਾ ਕੰਮ ਚੱਲਦਾ, ਤੁਹਾਨੂੰ ਪਤਾ ਖੜਕਾ ਵੀ ਕਿੰਨਾ ਹੁੰਦਾ ਨਾ ਪਿੱਛੇ, ਹਰ ਵਕਤ ਭੱਜ ਨੱਠ ਜਿਹੀ ਮਚੀ ਰਹਿੰਦੀ, ਕਦੇ ਚਾਹ ਬਣਾ ਦਿਓ, ਕਦੇ ਪਾਣੀ ਦੇ ਦਿਓ ਬਣਾ ਕੇ ਇਹਨਾਂ ਨੂੰ, ਬਸ ਐਵੇਂ ਟਾਈਮ ਲੰਘ ਗਿਆ। ਬਾਕੀ ਜੀ ਹੁਣ ਚੱਲੇ ਪਿੰਡ ਨੂੰ ਤੇ ਫਿਰ ਅਲਵਿਦਾ ਕਰਦੇ ਆ ਇੱਥੇ, ਬਾਏ ਕਰਦੇ ਆ ਮੰਮਾ ਨੂੰ। ਮੰਮਾ ਗਏ ਅੰਦਰ, ਉਹਨਾਂ ਨੂੰ ਮਿਲਾਉਣੀ ਆ ਹੁਣ ਤੇ ਬਾਏ ਕਰਕੇ ਫਿਰ। ਤੂੰ ਮਿਲਣ ਆਇਆ ਸੀਗਾ ਅਮਰਵੀਰਾਂ ਨੂੰ? ਉਹ ਤਾਂ ਚਲੇ ਗਏ ਕਾਕੀ, ਇਹ ਮਿਲਣ ਆਇਆ ਸੀਗਾ ਵੀ ਆਪਣੀ ਨਾਨੀ ਨੂੰ ਲੈ ਕੇ ਵੀ ਮਿਲ ਕੇ ਆਉਣਾ, ਬਟ ਉਹ ਤਾਂ ਲੰਘ ਗਏ। ਤੂੰ ਲੇਟ ਹੋ ਗਿਆ ਪੁੱਤ। ਆਂਟੀ ਆਏ ਸੀ, ਕਹਿੰਦੇ, ਮੈਂ ਆਖਿਆ ਵੀ ਐਮੀਰਾਂ ਦੇ ਨਾਲ ਮਿਲਾ ਦੇਵਾਂ, ਬਟ ਉਹ ਲੰਘ ਗਏ।
ਕਹਿੰਦਾ ਮੇਰਾ, ਮੈਂ ਇੰਨੀ ਤਾਂ ਕਹਿੰਦਾ ਮੇਰਾ ਪੱਕਾ ਦੋਸਤ ਆ।
ਹਾਂ, ਪੱਕਾ ਦੋਸਤ ਆ ਬਈ ਇਹਦਾ, ਪੱਕਾ ਦੋਸਤ। ਇਹ ਸਾਰਾ ਦਿਨ ਉਹਨਾਂ ਨਾਲ ਖੇਡਦਾ ਤਾਂ ਇਹਦਾ ਵੀ ਦਿਲ ਲੱਗਿਆ ਰਹਿੰਦਾ ਸੀ, ਕਿਉਂਕਿ ਇਕੱਲਾ ਨਾ ਇਹ ਵੀ ਘਰੇ। ਹੁਣ ਕੋਈ ਨਹੀਂ ਹੈਗਾ। ਹੁਣ ਇਹ ਵੀ ਕਹਿਣ ਲੱਗ ਗਿਆ, ਕਹਿੰਦਾ ਹੁਣ ਮੈਂ ਵੀ ਆਪਣੇ ਘਰਾਂ ਜਾਣਾ ਰਹਿਣ। ਜਾਣਾ ਤੈਂ ਵੀ ਆਪਣੀ ਦਾਦੀ ਕੋਲ ਰਹਿਣ ਹੁਣ, ਤੇਰਾ ਇਕੱਲੇ ਦਾ ਦਿਲ ਨਹੀਂ ਲੱਗਣਾ ਨਾ। ਕੋਈ ਗੱਲ ਨਹੀਂ, ਰਹਿ ਆਈਂ ਤੂੰ ਵੀ ਹੁਣ। ਤੇ ਪਾਪਾ ਵੀ ਆ ਗਏ ਜੀ, ਮੈਂ ਵੀ ਚੱਲਦੀ ਹਾਂ ਹੁਣ ਪਿੰਡ ਨੂੰ। ਲੱਗੀ ਆਂ ਮਿਲਣ, ਚਾਹ ਪੀ ਕੇ ਹਟੀ ਹਾਂ।
ਜਾਓ।
ਤੇ ਆਂਟੀ ਵੀ ਖੜੇ ਇੱਧਰ। ਚੰਗਾ ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਫੇਰ ਆਉਂਗੀ ਮੈਂ ਆਪਣੇ ਘਰ ਵਾਲੇ ਨਾਲ, ਪ੍ਰਾਹੁਣੇ ਨਾਲ ਆਉਂਗੀ, ਪ੍ਰਾਹੁਣੇ ਨਾਲ। Bye bye. ਹਾਂ, ਅੰਦਰੇ ਰੇਤਾ ਰਖਵਾਇਆ ਹੋਇਆ ਸੀ। ਹਾਂ, ਸਮਾਨ ਭੁੱਲ ਗਈ, ਸਮਾਨ ਭੁੱਲ ਗਈ, ਕੱਲੀ ਉਹ ਚੱਲੇ। ਹੋ ਗਿਆ ਜੀ ਸਟਾਰਟ ਸਾਡਾ ਜਾਣਾ, ਰੱਖੀਏ ਆਪਣਾ ਸਮਾਨ। ਚੰਗਾ ਮੰਮੀ, ਬਾਏ ਫਿਰ। ਚੰਗਾ ਆਂਟੀ, ਬਾਏ। ਨਾਨੂ ਗਏ ਸਾਨੂੰ ਛੱਡ ਕੇ। ਅਮਰਵੀਰ ਤਾਂ ਦੁਕਾਨ 'ਚ ਜਾ ਵੀ ਆਇਆ, ਖਾਣ ਨੂੰ ਸਮਾਨ ਲੈ ਵੀ ਆਇਆ ਜਾ ਕੇ। ਅੱਛਾ, 50 ਰੁਪਏ ਕਹਿੰਦਾ ਮੇਰੇ ਪਾਸ। ਦਾਦੀ ਦੇ ਪੈਸੇ ਲੈ ਕੇ ਗਿਆ ਖਾਣ ਨੂੰ ਆਉਂਦੀ ਸਾਰ। ਇਹਦੀ ਆਦਤ ਬਹੁਤ ਮਾੜੀ ਆ, ਹਾਲੇ ਘਰ ਆਏ ਨਹੀਂ, ਪਹਿਲਾਂ ਹੀ ਖਾਣ ਪੀਣ ਦਾ ਲੱਗ ਜਾਂਦਾ ਇਹਨਾਂ ਨੂੰ। ਹੁਣ ਖੋਲੀਏ ਪੈਕਿੰਗ ਜੋ ਕਰਕੇ ਗਏ ਸੀਗੇ, ਲੱਗੀਏ ਫਿਰ ਦੁਬਾਰਾ ਉਹੀ ਰੂਟੀਨ 'ਚ ਆਈਏ ਵਾਪਸ। 4 ਦਿਨ ਲਈ ਜਾ ਆਏ ਆਪਣੇ ਪਿੰਡ, ਘੁੰਮ ਫਿਰ ਆਏ 4 ਦਿਨ ਲਈ, ਵਧੀਆ ਗੱਲ ਆ, ਚਲੋ ਮਿਲ ਆਏ, ਨਹੀਂ ਤਾਂ ਜਾ ਵੀ ਨਹੀਂ ਹੋਣਾ ਸੀਗਾ ਐਤਕੀ ਜਿਸ ਤਰ੍ਹਾਂ ਮੈਨੂੰ ਲੱਗਦਾ ਸੀਗਾ, ਬੱਚਿਆਂ ਦੇ ਟ੍ਰੀਟਮੈਂਟ, ਕਦੇ ਕੁਛ ਕਦੇ ਕੁਛ। ਚਲੋ ਜੀ, ਖੋਲ੍ਹਦੇ ਬੈਗਸ, ਕੱਪੜੇ ਰੱਖਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਫਿਰ ਦੁਬਾਰਾ।